ਦੋਸਤੋ, ਸਤਿ ਸ੍ਰੀ ਅਕਾਲ, ਸਵਾਗਤ ਆ ਤੁਹਾਡਾ ਸਾਡੇ ਚੈਨਲ ਤੇ। ਅੱਜ ਦੀ ਜਿਹੜੀ ਵੀਡੀਓ ਆਪਾਂ ਬਣਾ ਰਹੇ ਹਾਂ, ਫੇਰ ਜੀਰੀ ਤੇ ਹੀ ਬਣਾ ਰਹੇ ਹਾਂ। ਅੱਜ ਜਿਹੜੀ ਇੱਕ ਸੌ ਇਕੱਤੀ ਆਪਣੀ ਜੀਰੀ ਰਹਿੰਦੀ ਸੀ, ਉਹਦੀ ਫੇਰ ਅੱਜ ਕਟਾਈ ਕਰਾ ਰਹੇ ਹਾਂ, ਵਢਾਈ। ਮਸ਼ੀਨ ਚੱਲਦੀ ਹੈ। ਬਾਕੀ ਸਾਰੇ ਦੋਸਤਾਂ ਦਾ ਬਹੁਤ ਬਹੁਤ ਧੰਨਵਾਦ ਜਿਹੜੇ ਸਾਡੀ ਵੀਡੀਓ ਦੇਖਦੇ ਹੋ, ਵੀਡੀਓ ਨੂੰ ਅੱਗੇ ਸ਼ੇਅਰ ਵੀ ਕਰਦੇ ਹੋ, ਲਾਈਕ ਤੇ ਕਮੈਂਟ ਵੀ ਕਰਦੇ ਹੋ। ਅਸੀਂ ਤੁਹਾਡਾ ਅਤੀ ਧੰਨਵਾਦੀ ਹਾਂ। ਤੇ ਹਾਂ, ਤੁਸੀਂ ਸਾਡੀਆਂ ਵੀਡੀਓ ਨੂੰ ਅੱਗੇ ਸ਼ੇਅਰ ਤੇ ਲਾਈਕ ਕਮੈਂਟ ਵੀ ਕਰਦੇ ਹੋ। ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਦਿਖਾਉਂਦੇ ਹਾਂ ਫਿਰ ਵੀਡੀਓ ਚੱਲਦੀ, ਕੰਬਾਈਨ ਚੱਲਦੀ ਦਿਖਾ ਰਹੇ ਆ, ਆਓ ਦੇਖੀਏ ਫਿਰ। ਉਹ ਦੇਖੋ ਜੀ, ਸਾਹਮਣੇ ਚੱਲ ਰਹੀ ਹੈ ਮਸ਼ੀਨ, ਚੈੱਕ ਕਰੋ ਕਿਵੇਂ ਚੱਲਦੀ ਆ। ਜੋ ਦਾਣੇ ਵੀ ਚੈੱਕ ਕਰਦੇ ਆ ਵੀ ਕਿਵੇਂ ਕੋਈ ਦਾਣਾ ਦੂਣਾ ਤਾਂ ਨਹੀਂ ਮਾਰਦੀ, ਇਹ ਵੀ ਚੈੱਕ ਕਰਦੇ ਆ ਆਪਾਂ। ਲਓ ਜੀ, ਦੇਖੋ, ਇੱਦਾਂ ਦੀ ਇਹ ਜੀਰੀ ਹੈ, ਇੱਕ ਸੌ ਇਕੱਤੀ ਹੈ। ਇਹ ਤਾਂ ਹਲਕੀ ਜੀ, ਉਹ ਹੁਣ ਇੱਕ ਸੌ ਇਕੱਤੀ ਐਤਕੀ ਹਲਕੀ ਜੀ ਇੰਨੇ ਜੀਰੀਆਂ ਸਾਰੀਆਂ। ਇਹ ਇਹ ਲਾਈ ਵੀ ਥੋੜ੍ਹੀ ਜਿਹੀ ਪਸੇਤੀ ਦੀ ਆਹ ਕਿਆਰਾ, ਬਾਕੀ ਤਾਂ ਗੇਤੇ ਲਾਏ ਤੇ ਇਹ ਤਾਂ ਲਾਸਟ 'ਚ ਲਾਈ ਤੀ, ਜਿੱਥੇ ਜਦੋਂ ਪਨੀਰੀ ਵਾਲੀ ਜਗ੍ਹਾ ਵਾਹੁਣੀ ਲਾਉਣੀ ਤੀ, ਉਹ ਤੋਂ ਥੋੜ੍ਹੀ ਜਿਹੀ ਚਿਰ ਪਹਿਲਾਂ ਲਾਤੀ ਆ ਇਹ।
ਲਓ ਜੀ, ਸਾਹਮਣੇ ਗੇੜਾ ਲਈ ਆਉਂਦੀ ਆ ਆਪਣੇ ਵੱਲ ਨੂੰ ਇਹ ਮਸ਼ੀਨ। ਇਹ ਆਪਣੇ ਘਰਾਂ ਦੇ ਨੇੜੇ ਹੀ ਚੱਲ ਰਹੀ ਆ। ਬਾਕੀ ਦਿਖਾਉਂਦੇ ਆ ਦਾਣੇ ਦੂਣੇ ਫੇਰ ਜਦ ਪਾਊਗੀ, ਉਹ ਵੀ ਦਿਖਾਵਾਂਗੇ ਤੁਹਾਨੂੰ। ਚੱਲਦੀ ਚੈੱਕ ਕਰੋ ਵੀ ਕਿੱਦਾਂ ਚੱਲ ਰਹੀ ਹੈ। ਲਓ ਮਿੱਤਰੋ, ਪਵਾਉਂਦੇ ਆ ਦਾਣੇ ਹੁਣ। ਚੈੱਕ ਕਰੋ ਵਢਾਈ ਕਿਵੇਂ ਕਰਦੀ ਆ। ਦੋਸਤੋ, ਇਸ ਵਾਰ ਇੱਕ ਸੌ ਜਿਹੜੀ ਇਕੱਤੀ ਆ, ਇਹਦਾ ਵੀ ਝਾੜ ਘੱਟੇ ਰਿਹਾ। ਆ ਦੇਖੋ, ਵਿੱਚ ਇੱਕ ਤਾਂ ਮਧਰਾ ਬੂਝਾ ਆ, ਸਾਰੇ ਮਧਰੇ ਬੂਝੇ ਨੇ। ਆਹਾ, ਆਹ ਨਿਸਰੇ ਨਹੀਂ ਹੋਏ, ਦੇਖ ਲਓ ਵਿੱਚ ਐਦਾਂ ਦੇ ਇਹ ਨੇ ਤੇ ਵਿੱਚ ਵਿੱਚ ਨਿਸਰੇ ਵੀ ਨਹੀਂ ਹੋਏ। ਇਹਦਾ ਇਸ ਕਰਕੇ ਹੀ ਝਾੜ ਘੱਟ ਹੈ। ਆ ਦੇਖੋ, ਇਹਦੇ ਵਿੱਚ ਮਧਰੇ ਬੂਝੇ ਆਹ ਆ ਸਾਰੇ ਛੋਟੇ ਛੋਟੇ ਨੇ, ਇਹ ਨਿਸਰੇ ਵੀ ਨਹੀਂ ਹੋਏ।
ਜਿਹੜਾ ਝਾੜ ਦਾ ਘਟਣ ਦਾ ਕਾਰਨ ਇਹੀ ਆ, ਇੱਕ ਤਾਂ ਮੌਸਮ ਥੋੜ੍ਹੀ ਜਿਹੀ ਪੁਰਾ ਚੱਲਦਾ ਰਿਹਾ, ਇੱਕ ਬਾਕੀ ਮਧਰੇ ਬੂਝੇ, ਬਾਕੀ ਆਹ ਨਿਸਰੇ ਨਹੀਂ ਜਿਹੜੇ ਵਿੱਚ, ਉਹਨਾਂ ਦੇ ਕਾਰਨ ਇਹ ਝਾੜ ਘਟਣ ਦਾ ਕਾਰਨ ਇਹੀ ਹੈ। ਜੀਰੀਆਂ ਖੜੀਆਂ ਤਾਂ ਵਧੀਆ ਤੀ, ਪਰ ਇਹ ਜਿਹੜੇ ਨਿਸਰੀਆਂ ਨਹੀਂ ਬੂਝੇ ਜਾਂ ਮਾਧਰੇ ਬੂਝੇ ਨੇ, ਇਸ ਕਰਕੇ ਇਹਦੇ ਵਿੱਚ ਝਾੜ ਘੱਟ ਆਪੇ ਹੋਣਾ। ਜਦੋਂ ਉਹਨੂੰ ਫਲ ਹੀ ਨਹੀਂ ਲੱਗਿਆ ਪੂਰਾ, ਫਿਰ ਝਾੜ ਨੇ ਤਾਂ ਘਟਣਾ ਹੀ ਘਟਣਾ। ਆ ਵਿੱਚ ਵਿੱਚ ਬਹੁਤ ਨੇ ਨਹੀਂ ਆਹ ਜਗ੍ਹਾ ਜੀ ਆ
ਨਹੀਂ ਥੱਲੇ ਘੱਟ,
ਹੈ, ਆਹੋ ਇੱਧਰ ਘੱਟ ਦੀਆਂ।
ਇੱਧਰ ਘੱਟ। ਇਹ ਮਗਰੋਂ ਲੱਗੀ ਸਾਲੀ ਬਹੁਤ
ਹਾਂ, ਇਹਦੇ ਵਿੱਚ ਤਾਂ ਵਿੱਚ ਵੀ ਖਾਲੀ ਪਿਆ ਹੈ ਬਹੁਤ।
ਹਾਂ, ਇਹ ਸਹੀ ਪਿਆ।
ਹਾਂ,
ਇਹ ਐਂਡ ਤੇ ਲਾਇਆ ਤੀ।
ਉਹੀ ਤਾਂ ਗੱਲ ਆ। ਇਹ 'ਚ ਕਟਰ ਫਰਾ ਕੇ ਆਪਾਂ ਇਹਨੂੰ ਐਕਣੇ ਗਿੱਲ ਦੱਬ ਲੈਣੀ ਆ। ਮੰਨ ਲਓ ਵੀ ਗਿੱਲ ਤਾਂ ਬਹੁਤ ਆ, ਦਿਖਾਉਂਦੇ ਆ ਤੁਹਾਨੂੰ। ਆਹ ਦੇਖੋ, ਗਿੱਲ ਪੂਰੀ ਹੈ। ਆਹ ਕਟਰ ਫਰਾ ਕੇ ਇਹਨੂੰ ਜਣੀ ਉੱਪਰ ਆਹ ਪਰਾਲੀ ਪੈ ਜੂਗੀ, ਫਿਰ ਹਵਾ ਨਹੀਂ ਲੱਗੂਗੀ। ਥੋੜ੍ਹਾ ਜਿਹਾ ਮੂਹਰੇ ਵਾਲੇ ਪਾਸੇ ਵਾਹਿਆ ਹੋਇਆ ਸੀ ਜਿੱਥੇ ਬਾਸਮਤੀ ਤੀ, ਉਹ ਜਗ੍ਹਾ ਨੂੰ ਆਪਾਂ ਨੇ ਉਹ ਕਰ ਦੇਣਾ, ਵੱਟ ਪਾ ਕੇ ਉਹਨੂੰ ਭਰ ਦਾਂਗੇ। ਇਹਨੂੰ ਇਸ ਤਰ੍ਹਾਂ ਹੀ ਆਪਾਂ ਕਟਰ ਫਰਾ ਦੇਣਾ, ਇਹਤੇ ਆ ਫੂਸ ਦੀ ਤੈਅ ਜੀ ਵੱਜ ਜੂ। ਫਿਰ ਜਿੱਦਣ ਬੀਜਣੀ ਹੋਊਗੀ ਇੱਕ ਅੱਧਾ ਦਿਨ ਪਹਿਲਾਂ ਆਪਾਂ ਇਹਦਾ ਚੁਕਾ ਦਾਂਗੇ। ਬਸ ਬਿਜਾਈ ਵੀ ਤੇਈ ਚੌਵੀ ਤਰੀਕ ਤੋਂ ਸਟਾਰਟ ਆ ਸਮਝ ਹੁਣ। ਬਿਜਾਈ ਦੇ ਨਾਲ ਨਾਲ ਇਹ ਸਾਰੀ ਪਰਾਲੀ ਪਹਿਲਾਂ ਚੁਕਵਾਈ ਜਾਣੀ ਹੈ, ਉਹਦੇ ਕਰਕੇ ਵੱਧ ਤੋਂ ਵੱਧ ਪੱਚੀ ਤਰੀਕ ਤੱਕ ਜਾਵਾਂਗੇ। ਇਹ ਬਿਜਾਈ ਸ਼ੁਰੂ ਕਰ ਦੇਣੀ ਆ ਪੱਚੀ ਤੱਕ ਤਾਂ, ਤੇਈ ਚੌਵੀ ਜਾਂ ਪੱਚੀ ਨੂੰ ਕਰ ਦੇਣੀ ਹੈ। ਫਿਰ ਇਹ ਜੇ ਲੇਟ ਕਰਦੇ ਆ, ਫਿਰ ਇੱਕ ਤਾਂ ਖੇਤ ਸੁੱਕ ਜਾਂਦੇ ਨੇ, ਦੁਬਾਰਾ ਸਿੰਜਣ ਯੋਗ ਹੋ ਜਾਣੇ ਨੇ, ਤਾਂ ਉਹੀ ਉਹਦੇ ਪਿੱਛੇ ਆਪਣੀ ਬਿਜਾਈ ਹੋ ਜੂ।
ਬਾਕੀ ਚੈੱਕ ਕਰੋ ਮਸ਼ੀਨ ਚੱਲਦੀ। ਦਾਣੇ ਤਾਂ ਹੁਣ ਕਹਿੰਦੇ ਨੇ ਵੀ ਉੱਪਰ ਵਾਲੇ ਦੇ ਹੱਥ ਹੈ, ਜਿੰਨੇ ਕੁ ਦੇਣੇ ਨੇ ਉਨੇ ਕੁ ਦੇਣੇ ਨੇ। ਇਸ ਵਾਰ ਤਾਂ ਥੋੜ੍ਹਾ ਜਿਹਾ ਹਰੇਕ ਕਿਸਾਨ ਨੂੰ ਘਾਟਾ ਹੀ ਰਿਹਾ, ਮੰਨ ਲਓ ਵੀ ਝਾੜ ਓਨੇ ਹੈ ਨਹੀਂ, ਤਾਂ ਕਰਕੇ ਥੋੜ੍ਹਾ ਜਿਹਾ ਇੱਕ ਨੁਕਸਾਨ 'ਤੇ ਵਜਨੇ ਪੈ ਰਿਹਾ, ਕਿਉਂਕਿ ਜੇ ਝਾੜ ਪੂਰਾ ਹੋਊਗਾ ਤਾਂ ਉਹਦੇ ਨਾਲ ਚਾਰ ਪੈਸੇ ਵੀ ਆਉਣਗੇ। ਜਦੋਂ ਘੱਟ ਫਸਲ ਨਿਕਲਦੀ ਆ ਫਿਰ ਉਹ 'ਤੇ ਵਜਨੇ ਹੁੰਦਾ ਇੱਕ ਤਰ੍ਹਾਂ ਦਾ ਇਹ। ਬਾਕੀ ਉੱਪਰ ਵਾਲੇ ਦੇ ਡੋਰੀਆਂ ਨੇ, ਜਿੰਨੀਆਂ ਕੁ ਉਹਨੇ ਦੇਣਾ ਉਹਨਾਂ ਕੁ ਦੇਤਾ ਜੀ। ਲਓ ਜੀ ਮਿੱਤਰੋ, ਪਹੀ ਵਾਲੀ ਲਾਈਨ 'ਚ ਆ ਗਏ। ਹੁਣ ਉਹ ਪਰਲਾ ਕਿੱਲਾ ਵੱਢਿਆ ਏ, ਹੁਣ ਇੱਧਰ ਆਹ ਜਿਹੜਾ ਆਪਣਾ ਬਾਸਮਤੀ ਦੇ ਨਾਲ ਤੀ ਕਿੱਲਾ, ਔਰਗੈਨਿਕ ਖੇਤ ਤੇ ਬਾਸਮਤੀ ਦੇ ਵਿਚਾਲੇ ਕਿੱਲਾ ਤੀ ਜਿਹੜਾ ਜੀਰੀ ਦਾ, ਉਹਨੂੰ ਵੱਢਣ ਲੱਗ ਗਏ। ਚੱਲ ਪਈ ਮਸ਼ੀਨ ਇਹ ਕੀ ਘੇਰੇ 'ਚ, ਉਹ ਸਾਹਮਣੇ ਚੱਲਦੀ ਹੈ, ਗੇੜਾ ਲਾਊ ਇਹ ਆਲੇ ਦੁਆਲੇ। ਇਹ ਵੀ ਇੱਕ ਸੌ ਇਕੱਤੀ ਦਾ ਹੀ ਆ। ਇੱਧਰ ਆਪਣਾ ਆਹ ਜਿੱਥੇ ਹੁਣ ਬਰਸੀਨ ਬੀਜਿਆ ਹੋਇਆ, ਇਹ ਕਿੱਲਾ ਤੀ ਆਪਣਾ ਪੰਦਰਾਂ ਸੌ ਨੌ ਦਾ। ਇਹ ਜਿਹੜਾ ਹੁਣ ਉਹਦੇ ਪਰਲੇ ਪਾਸੇ ਦੀ ਆਪਣਾ ਜਿਹੜਾ ਇੱਕ ਸੌ ਦਸ ਔਰਗਨਿਕ, ਇਹ ਕਿੱਲਾ ਇੱਕ ਸੌ ਇਕੱਤੀ ਦਾ। ਇਹ ਪਸੇਤਾ ਦੀ ਥੋੜ੍ਹੇ ਜਿਹੇ ਲਾਏ ਇਹ, ਉਹ ਜਿਹੜਾ ਪਿੱਛੇ ਵੱਢ ਕੇ ਆਇਆ ਉਹ ਕਿੱਲਾ ਤੇ ਇਹ ਦੋਏ ਪਸੇਤੇ ਤੇ ਥੋੜ੍ਹੇ ਜਿਹੇ ਦੂਜੇ ਦੂਜਿਆਂ ਨਾਲੋਂ। ਇਹ 'ਚ ਹੁਣ ਤਾਂ ਹੀ ਇਹ ਥੋੜ੍ਹੇ ਦਿਨ ਅਟਕਾ ਲਈ ਤੀ ਵੀ ਉਹ ਪਹਿਲਾਂ ਜਿਹੜੀ ਦੂਜੀ ਲਾਈ ਹੋਈ ਤੀ ਉਹ ਕਈ ਦਿਨੋਂ ਪਹਿਲਾਂ ਵੱਢੀ ਗਈ, ਹੁਣ ਇਹ ਪੰਜ ਚਾਰ ਦਿਨ ਲੰਘ ਗਏ ਇਹਨੂੰ। ਇਹ ਹੁਣ ਦੁਬਾਰਾ ਇਹਦੀ ਅੱਜ ਕਟਾਈ ਕਰਾ ਰਹੇ ਹਾਂ ਆਪਾਂ, ਕੱਟ ਰਹੇ ਹਾਂ। ਇਹ ਵੀ ਇੱਕ ਸੌ ਇਕੱਤੀ ਦਾ ਹੀ ਆ। ਉਹ 'ਚ ਦੋ ਬੰਬੂ ਪਏ ਨੇ ਸਿਰਫ ਪਿਛਲੇ 'ਚ ਜੀਰੀ ਦੇ ਤਕਰੀਬਨ। ਇਹ 'ਚ ਦੇਖਦੇ ਆ ਹੁਣ ਕਿੰਨਾ ਕੁ ਪੈ ਰਿਹਾ। ਜੁੜੇ ਰਹੋ ਵੀਡੀਓ ਦੇ ਨਾਲ। ਅੱਗੇ ਜਿਹੜੇ ਆਪਣੇ ਨਵੇਂ ਦੋਸਤ ਜੁੜੇ ਨੇ ਉਹ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਲਾਈਕ ਤੇ ਕਮੈਂਟ ਕਰੋ, ਨਾਲ ਆਪਣੇ ਦੋਸਤਾਂ ਨੂੰ ਸ਼ੇਅਰ ਵੀ ਕਰ ਦਿਓ। ਜੇ ਵੀਡੀਓ ਵਧੀਆ ਲੱਗਦੀ ਹੁੰਦੀ ਆ ਤਾਂ ਤੁਸੀਂ ਲਾਈਕ ਜ਼ਰੂਰ ਕਰਿਆ ਕਰੋ, ਨਹੀਂ ਮਿੱਤਰੋ ਨਹੀਂ, ਜੇ ਨਹੀਂ ਵਧੀਆ ਲੱਗਦੀ ਬੇਸ਼ੱਕ ਨਾ ਕਰੋ। ਬਾਕੀ ਜੇ ਕਮੈਂਟਾਂ 'ਚ ਜ਼ਰੂਰ ਦੱਸਿਓ ਵੀ ਕੀ ਘਾਟ ਹੈ ਤਾਂ ਕਰਕੇ ਤੁਹਾਨੂੰ ਸੋਹਣੀ ਨਹੀਂ ਲੱਗੀ।
ਇਹ ਜ਼ਰੂਰ ਦੱਸ ਦਿਆ ਕਰੋ, ਤਾਂ ਕਿ ਸਾਨੂੰ ਵੀ ਪਤਾ ਲੱਗੇ ਵੀ ਕੀ ਘਾਟਾਂ ਵਾਧਾ ਨੇ। ਜ਼ਰੂਰ ਦੱਸਿਆ ਕਰੋ, ਨਹੀਂ ਫਿਰ ਲਾਈਕ ਜ਼ਰੂਰ ਕਰਿਆ ਕਰੋ, ਕਮੈਂਟ ਵੀ ਕਰਿਆ ਕਰੋ, ਸਾਨੂੰ ਪਤਾ ਲੱਗੇ ਤਾਂ ਕਿ। ਲਓ ਜੀ, ਆ ਵੀ ਕਿੱਲਾ ਵੱਢਿਆ ਗਿਆ, ਬਸ ਇੱਕ ਗੇੜਾ ਰਹਿ ਗਿਆ। ਫਿਰ ਉਧਰ ਦੂਏ ਪਾਸੇ ਜਾਂਦੇ ਹਾਂ ਆਪਾਂ ਜਰਨੈਲ ਵਾਲੇ ਖੇਤ 'ਚ, ਉੱਥੇ ਵੀ ਆਪਾਂ ਉੱਧਰ ਵੀ ਵੱਢਣੀ ਆ, ਉਹ ਵੀ ਇੱਕ ਸੌ ਇਕੱਤੀ ਓ ਆ। ਬਸ ਆਹ ਤਾਂ ਇੱਕੇ ਗੇੜਾ ਰਹਿ ਗਿਆ, ਇਹ ਵੱਢ ਕੇ ਉੱਧਰ ਚੱਲਦੇ ਆ ਫਿਰ। ਇਹ 'ਚ ਵੀ ਤਕਰੀਬਨ ਦੋਏ ਬੰਬੂ ਹੋਏ ਨੇ, ਆ ਉਹ ਵੀ ਹਲਕੇ ਫੁਲਕੇ ਹੀ ਹੋਏ ਨੇ, ਐਡੇ ਕੱਲ੍ਹ ਜ਼ਬਰਦਸਤ ਨਹੀਂ ਹੋਏ ਵੀ ਉੱਪਰ ਜੀ ਕੱਢਤੀ ਇਹਨੇ, ਦੋਏ ਬੰਬੂ ਹੋਏ ਨੇ। ਦਿਖਾਉਂਦੇ ਆ ਹੁਣ, ਆਹ ਦਾਣੇ ਪਾਊਗਾ ਫਿਰ ਆ ਰਿਹਾ। ਆ ਗਈ ਮਸ਼ੀਨ, ਦਾਣੇ ਪਾਊ ਹੁਣ। ਆਹ ਦੇਖੋ, ਚੈੱਕ ਕਰੋ।
ਸੋਲਾਂ ਫੁੱਟੀ ਟਰਾਲੀ ਆ, ਮੈਨੂੰ ਨਹੀਂ ਲੱਗਦਾ ਵੀ ਇਹ ਭਰੂਗੀ ਇਹ ਤਿੰਨੇ ਕਿੱਲਿਆਂ ਚੋਂ। ਲਓ ਮਿੱਤਰੋ, ਲੱਗ ਗਈ ਆਹ ਜਰਨੈਲ ਵਾਲੇ ਵੀਰ ਵਾਲੇ ਖੇਤ 'ਚ ਵੀ, ਤੀਜੀ ਥਾਂ ਤੇ ਆ ਗਏ ਹੁਣ। ਇਹਦੇ ਨਾਲੇ ਆਪਣਾ ਵੀ ਇੱਕ ਉਹ ਬੂਟਿਆਂ ਦੇ ਲਵੇ ਔਰਗਨ ਖੇਤ ਆ, ਉਹ ਵੀ ਵੱਢਾਂਗੇ ਨਾਲੇ। ਇਹ ਆ ਦੂਜਾ ਜਰਨੈਲ ਵੀਰ ਵਾਲਾ ਖੇਤ ਜਿਹੜਾ ਆਪਣਾ ਠੇਕੇ ਵਾਲਾ, ਉਹਦੇ ਵਿੱਚ ਵੱਢ ਰਹੀ ਆ ਹੁਣ। ਇਹ ਵੀ ਇੱਕ ਸੌ ਇਕੱਤੀ ਓ ਆ ਜੀਰੀ। ਦੇਖਦੇ ਆ ਇਹਦਾ ਕਿਵੇਂ ਝਾੜ ਆ, ਦਿਖਾਉਂਦੇ ਆ ਫੇਰ ਕਿਵੇਂ। ਇਹ ਜੀਰੀ 'ਚ ਵੀ ਡੋਡੀ ਬਹੁਤ ਪਈ ਹੋਈ ਆ। ਇਹ 'ਚ ਤਾਂ ਸਪਰੇਹਾਂ ਵੀ ਦੋ ਤਿੰਨ ਹੋ ਗਈਆਂ, ਪਰ ਡੋਡੀ ਫੇਰ ਬਹੁਤ ਜ਼ਿਆਦਾ ਪਈ ਹੋਈ ਆ। ਇਹ 'ਚ ਵੀ ਡੋਡੀ ਇਸ ਵਾਰ ਜ਼ਿਆਦਾ ਹੀ ਪਈ ਆ ਖੇਤਾਂ 'ਚ। ਗੇੜਾ ਲਾ ਕੇ ਆ ਰਹੀ ਆ ਆਲੇ ਦੁਆਲੇ ਹੁਣ, ਉਹ ਪਰਲੇ ਸਿਰੇ ਤੇ ਵਗ ਗਈ।
ਇਹਨਾਂ ਦੀਆਂ ਮਸ਼ੀਨਾਂ ਦੀ ਵਢਾਈ ਵਧੀਆ, ਜਾਣੀ ਧਿਆਨ ਰੱਖਦੇ ਨੇ ਦਾਣੇ ਦੂਣੇ ਤੋਂ ਵੀ, ਵੀ ਜ਼ਿਮੀਂਦਾਰ ਦੇ ਹੱਕ 'ਚ ਹੈ ਇੱਕ, ਕਿਉਂ ਜ਼ਿਮੀਂਦਾਰ ਹੋਣ ਦੇ ਨਾਤੇ ਖਿਆਲ ਰੱਖਦੇ ਨੇ ਇਹ ਮਸ਼ੀਨਾਂ ਦਾ, ਵਧੀਆ ਕੰਮ ਕਾਰ ਕਰਾਉਂਦੇ ਨੇ, ਪਿੱਛੇ ਦਾਣੇ ਦੂਣੇ ਨਹੀਂ ਮਾਰਨ ਦਿੰਦੇ। ਜੇ ਮਾੜੀ ਮੋਟੀ ਮਾਰਦੀ ਆ ਤਾਂ ਦੱਸਦੇ ਹਾਂ ਆਪਾਂ ਜਦੇ, ਇਹ ਠੀਕ ਕਰਦੇ ਨੇ। ਇਹ ਵਧੀਆ ਗੱਲ ਹੈ ਵੀ ਜਿਹੜੇ ਡਰਾਈਵਰਾਂ ਨੂੰ ਵੀ ਕਹਿੰਦੇ ਨੇ ਵੀ ਹੌਲੀ ਚਲਾਓ, ਵੀ ਜ਼ਿਮੀਂਦਾਰ ਦਾ ਕੋਈ ਨੁਕਸਾਨ ਨਹੀਂ ਹੋਣਾ ਚਾਹੀਦਾ। ਆਓ ਜੀ, ਪਾਉਣ ਲੱਗ ਗਏ ਦਾਣੇ ਚੋਂ, ਇਹ ਨਾਇਨ ਵੀਰ ਵਾਲੇ ਗੱਤੇ ਚੋਂ ਆ ਪਾਉਂਦੀ ਆ ਦਾਣੇ ਹੁਣ ਮਸ਼ੀਨ। ਦਾਣਿਆਂ ਦਾ ਇੱਕ ਬੰਬੂ ਪਾਇਆ ਹਜੇ ਆ, ਬਾਕੀ ਵੱਢ ਰਹੀ ਆ। ਦੇਖਦੇ ਆ ਬਾਕੀ ਦਾ ਝਾੜ ਵੀ ਕਿੱਦਾਂ ਦਾ ਲੱਗਦਾ ਵੀ ਇਹ ਚੋਂ। ਮੈਨੂੰ ਨਹੀਂ ਲੱਗਦਾ ਵੀ ਤਿੰਨ ਬੰਬੂ ਹੋਣਗੇ, ਇਹ ਚੋਂ ਦੋਏ ਹੋਣਗੇ ਮੇਰੇ ਹਿਸਾਬ ਨਾਲ, ਕਿਉਂਕਿ ਇਹ ਇੱਕ ਦੇ ਨਾਲ ਕਈ ਗੇੜੇ ਆ ਗਏ। ਉਹ ਗੇੜੇ ਹੀ ਮੰਨ ਲਓ ਵੀ ਤਿੰਨ ਕੁ ਗੇੜੇ ਰਹਿ ਜਾਣਗੇ ਆਹ ਗੇੜੇ ਲਾਉਣ ਤੋਂ ਬਾਅਦ। ਕਿੱਲੇ ਦੀ, ਦੋ ਕਿੱਲਿਆਂ ਦੀ ਲੰਬਾਈ ਆ ਇਹ। ਹੈ ਤਾਂ ਛੇ ਕੁ ਵਿੱਘੇ ਥਾਂ, ਪੰਜ ਛੇ ਕੁ ਵਿੱਘੇ ਥਾਂ ਆ ਵਿੱਚ ਜਗ੍ਹਾ ਇਹਨਾਂ ਦੀ, ਉਹ ਵੀ ਮਕਾਨ ਪਿਆ ਹੋਇਆ। ਬਾਕੀ ਦੇਖਦੇ ਆ ਕਿੰਨਾ ਕੁ ਹੁੰਦਾ। ਆਹ ਸਾਹਮਣੇ ਆ ਰਿਹਾ ਗੇੜਾ ਹੁਣ। ਬਾਕੀ ਤੁਸੀਂ ਆਈਡੀਆ ਲਾਓ ਵੀ ਕਿੰਨੀ ਕੁ ਨਿਕਲੂਗੀ ਇਹਦੇ, ਦੱਸਿਓ ਕਮੈਂਟਾਂ 'ਚ ਵੀ ਕਿੰਨਾ ਕੁ ਝਾੜ ਹੋ ਸਕਦਾ। ਜੀਰੀ ਦੇਖਣ ਨੂੰ ਵਧੀਆ ਲੱਗ ਰਹੀ ਹੈ, ਪਰ ਝਾੜ ਝੂੜ ਐਸੇ ਵੈਸੇ।
ਇੱਧਰਲੇ ਪਾਸੇ ਆਰਗੈਨਿਕ ਆ ਆਪਣਾ, ਆਹ ਇਹ ਖੇਤ ਆਰਗੈਨਿਕ ਹੈ। ਇਹ ਇੱਦਾਂ ਦੀ ਉਹ ਆ, ਵਿੱਚ ਇਹਦੇ ਆਹ ਹਲਦੀ ਰੋਗ ਜਿਹਾ ਹੈਗਾ ਤੀ, ਉਹਦੇ ਕਰਕੇ ਬਾਰਿਸ਼ ਜਦੋਂ ਪਈ ਨਾ, ਉਹ ਸਾਰੇ ਸਿੱਟੇ ਨੂੰ ਇਹ ਕਾਲਾ ਪਾਣੀ ਜਿਹਾ ਦਿਖਣ ਲੱਗ ਗਿਆ। ਉਹ 'ਤੇ ਜਾਣੀ ਉਹਦਾ ਉੱਤਰ ਕੇ ਸਿੱਟੇ 'ਤੇ ਸਾਰੇ 'ਤੇ ਲੱਗ ਗਿਆ ਉਹ ਰੰਗ ਜਿਹਾ। ਇਹ ਹਰੀ ਖੜੀ ਆ ਹਜੇ, ਮੰਨ ਲਓ ਇਹਨਾਂ ਦੇ ਨਾਲ ਹੀ ਲਾਈ ਹੋਈ ਤੀ, ਪਰ ਦੇਖਣ ਨੂੰ ਵਧੀਆ ਉਹ ਆ। ਇਹਦਾ ਵੀ ਦਿਖਾਉਂਦੇ ਆਪਾਂ ਕਿੰਨਾ ਕੁ ਝਾੜ ਝੂੜ। ਲਓ ਜੀ, ਹੁਣ ਦਾਣੇ ਪਾਊਗੀ ਦੂਜਾ ਪੱਖੋਂ, ਦਾਣੇ ਪਾਉਣ ਆਉਂਦੀ ਆ, ਉਹਨੇ ਹਾਰਨ ਮਾਰਿਆ। ਪੈ ਤਾਂ ਦੋਏ ਬੰਬੂਆਂ 'ਚ ਜਾਣਾ ਸੀ, ਮੰਨ ਲਓ ਵੀ ਦੋਏ ਟੈਂਕ ਹੋਣੇ ਤੇ, ਪਰ ਉਹਨੇ ਕਿਹਾ ਵੀ ਫੇਰ ਵੀ ਚੱਲ ਪਾ ਦਿੰਦੇ ਆ ਹੁਣ। ਫੇਰ ਉਹ ਥੋੜਾ ਜਿਹਾ ਮੂਹਰੇ ਰਹਿੰਦਾ, ਉੱਥੇ ਗਿੱਲੀ ਜਗ੍ਹਾ ਵੀ ਉਹ ਵੱਢੀ ਜਾਊਗੀ ਦੂਜੇ ਵੀ ਵਜਨ ਘੱਟ ਜੂਗਾ ਕੁਛ, ਤਾਂ ਕਰਕੇ ਇਹਨੇ ਇਹ ਹੁਣ ਪਾਤਾ ਪਹਿਲੇ ਦਾਣੇ। ਉਹ ਘਰ ਦੇ ਲਵੇ ਲਵੇ ਪਾਣੀ ਆਇਆ ਹੋਇਆ ਉੱਥੇ, ਉਹ ਤਾਂ ਕਰਕੇ ਦਾਣੇ ਇੱਥੇ ਕੱਢਤੇ ਵੀ ਉੱਥੇ ਧਸੇ ਨਾ।
ਉਹ ਜਰਨੈਲ ਵੀਰ ਦੇ ਘਰ ਕੋਲ ਗਿੱਲਾ ਕਰਿਆ ਹੋਇਆ, ਮਤਲਬ ਵੀ ਘਰ ਦਾ ਜਿਹੜਾ ਅੰਦਰ ਮੋਟਰ ਵਾਲਾ ਪਾਣੀ ਆਉਂਦਾ, ਉਹ ਲਵੇ ਲਵੇ ਜੀਰੀ 'ਚ ਪਾਏ ਪਾਇਆ ਹੋਇਆ। ਉਹ ਇਸ ਕਰਕੇ ਉਹ ਗਿੱਲਾ ਹੋਇਆ ਹੋਇਆ, ਉਹ ਪਹਿਲਾਂ ਵੱਢਿਆ ਨਹੀਂ ਤੇ ਹੁਣ ਵੱਢਦਾ ਜਣੀ ਉਹਨੂੰ। ਉਹ ਸਾਹਮਣੇ ਉਹ ਕਰ ਰਹੇ ਨੇ, ਗਿੱਲਾ ਕਾਫੀ ਹੋਇਆ ਹੋਇਆ, ਇਸ ਕਰਕੇ ਉੱਥੇ ਉਹ ਲਵੇ ਲਵੇ ਵੱਢਦਾ ਜਿੰਨਾ ਕੁ ਵੱਢ ਹੁੰਦਾ। ਉਹ ਉੱਥੇ ਵੱਢਣੇ ਪੈਣੇ ਨੇ, ਉਹ ਲਵੇ ਉਹ ਰਹਿ ਗਏ, ਮੈਂ ਕਿਹਾ ਉਹ ਤਾਂ ਲਵੇ ਲਵੇ ਰਹਿ ਗਏ ਉੱਥੇ। ਸੁਖਵੀਰ ਜਾਂਦਾ ਹੁਣ ਉਹ ਲਵੇ ਲਵੇ ਵੱਢਣ, ਉਹ ਜਿਹੜੇ ਡੱਕੇ ਰਹਿ ਗਏ ਨੇ। ਇੱਧਰ ਹੁਣ ਜਿਹੜੀ ਔਰਗੈਨਿਕ ਜੀਰੀ ਆ ਉਹਦੇ ਵਿੱਚ, ਹਾਂ ਉਹ ਚ ਨੂੰ ਇਹ ਆ ਗਏ। ਆ ਲੱਗ ਗਿਆ ਇਹਦੇ ਵਿੱਚ ਜਿਹੜੀ ਔਰਗੈਨਿਕ ਜੀਰੀ ਆਪਣੀ ਲਾਈ ਹੋਈ ਆ, ਇਹ 'ਚ ਹੁਣ ਵੱਢ ਰਿਹਾ।
ਦੋਸਤੋ, ਇਹ ਦੋ ਸਵਾ ਕੁ ਦੋ ਵਿੱਘੇ ਥਾਂ ਆ, ਇਹ ਦੋ ਵਿੱਘੇ ਥਾਂ ਆ ਅਸਲ ਮੇ ਤਾਂ। ਪਰਲੇ ਪਾਸੇ ਅੱਧਾ ਇਹਦੇ ਵਿੱਚੋਂ ਅੱਧ ਤੋਂ ਜ਼ਿਆਦਾ ਬੂਟਿਆਂ 'ਚ ਹੈ। ਇਹ ਆਰਗੈਨਿਕ ਖੇਤ ਆ ਆਪਣਾ, ਜਿਹੜਾ ਜਿਹ 'ਚ ਸਬਜ਼ੀ ਲਾਈ ਹੋਈ ਸੀ, ਉਹੀ ਖੇਤ ਆ ਜਿਹਦੇ ਵਿੱਚ ਸਬਜ਼ੀ ਲਾਉਂਦੇ ਹੁੰਦੇ ਤੇ ਆਪਾਂ। ਉਹਦੇ ਵਿੱਚ ਐਤਕੀ ਇਸ ਵਾਰ ਜੀਰੀ ਲਾਈ ਹੋਈ ਸੀ। ਪਿੱਛੇ ਥੋੜ੍ਹੇ ਜਿਹੇ ਕੱਖ ਵਗੈਰਾ ਜ਼ਿਆਦਾ ਹੋ ਰਹੇ ਤੇ ਇਸ ਕਰਕੇ ਕਹਿੰਦੇ ਵੀ ਚਲੋ ਜੀਰੀ ਨਾਲ ਕੱਖ ਦੀ ਉਹ ਘਟ ਜਾਂਦੀ ਹੈ। ਉਹ ਜੀ ਵੱਢੀ ਗਈ, ਕੰਮ ਮੁੱਕ ਗਿਆ ਵਿਚਾਰਿਆਂ ਦਾ, ਚੱਲੇ ਨੇ ਹੁਣ ਵੱਢ ਕੇ।